ਮੈਂ Gurpreet Singh ਤੇ ਅੱਜ ਅਸੀਂ ਆਏ ਹੋਏ ਹਾਂ ਫੁੱਲੀਆ ਮਾਰਕੀਟ surrey, ਤੇ ਅੱਜ ਤੁਹਾਨੂੰ ਦਿਖਾਵਾਂਗੇ ਇੱਥੇ ਘੱਟੋ ਘੱਟ ਇਹ 80 ਸਾਲ ਪੁਰਾਣੀ ਮਾਰਕੀਟ ਵਾ ਤੇ ਇੱਥੇ ਪੁਰਾਣੀਆਂ ਚੀਜ਼ਾਂ ਸਭ ਮਿਲਦੀਆਂ ਨੇ। ਤੇ ਆ ਜਾਓ ਆਪਾਂ ਦੇਖਦੇ ਹਾਂ ਇੱਥੇ ਕੀ ਕੀ ਸਮਾਨ ਆ। ਤੇ ਲੈ ਪੁਰਾਣੀਆਂ ਕੜਛੀਆਂ, ਇਲੈਕਟ੍ਰਿਕ ਸਕੂਟਰ। ਹਰਸ਼, ਆ ਕਿਵੇਂ ਆਉਣ ਜਾਣ ਲਈ ਹੈ? ਠੀਕ ਆ, ਹਾਂ ਯਾ $10 ਦਾ ਆ।
ਵਧੀਆ ਜੀ, ਛੋਟਿਆਂ ਲਈ ਹੈ ਇਹ।
ਠੀਕ ਆ, ਵਧੀਆ। ਤੇ ਆ ਜਾਓ ਆਪਾਂ ਅੱਗੇ ਜਾ ਕੇ ਦੇਖਦੇ ਹਾਂ। ਸਾਈਕਲ ਵਗੈਰਾ ਕਾਫੀ ਨੇ ਤੇ ਪੁਰਾਣੇ ਰੇਡੀਓ ਤੇ ਪੁਰਾਣੇ ਸਾਹ ਤੇ ਲੈ ਲੱਕੜ ਦੀਆਂ ਚੀਜ਼ਾਂ ਬਹੁਤ ਨੇ ਇੱਥੇ। ਆਹ ਬੜੀ ਆ ਕੰਸਟਰਕਸ਼ਨ ਦਾ ਕਟਰ ਕਿਹੜੇ ਕਿਹੜੇ। ਆਹ ਤਾਂ ਯਾਰ ਮੈਂ ਕਹਿੰਦਾ ਜਿੰਦਾ ਜੁੰਦਾ ਤੋੜਨਾ, ਕੜਾਚ ਦੇਣੀ, ਐਵੇਂ ਟੁੱਟ ਜਾਊ ਜਿੰਦਾ ਨਾ। ਤੇ ਟੂਲ ਵਗੈਰਾ ਕਾਫੀ ਨੇ ਇੱਥੇ। ਤੇ ਚੱਲਦੇ ਹਾਂ ਆਪਾਂ ਅੱਗੇ। ਤੇ ਸਾ ਨੇਲ ਗਨ, ਨੇਲ ਗਨ ਹੈ $20 ਦੀ ਨੇਲ ਗਨ ਹੈ। ਤੇ ਮਲਵੱਕੀ ਦੀ ਤੇ ਆ ਬਾਕੀ ਵਗੈਰਾ ਟੂਲ ਵਗੈਰਾ ਕਾਫੀ ਨੇ ਇੱਥੇ। ਤੇ ਡਰਿਲ ਪਿੱਟ ਵਗੈਰਾ ਤੇ ਪਰ ਹੈਗੀਆਂ ਇਹ ਪੁਰਾਣੀਆਂ ਆ। ਤੇ ਹਰਸ਼ ਕਿੱਦਾਂ ਫਿਰ ਲੈਣੀ ਕੋਈ ਹੋਲ ਹੋਲ ਮਾਰ ਲਈ ਹੈ? ਟੂਲ ਵਗੈਰਾ ਕਾਫੀ ਨੇ ਇੱਥੇ। ਤੇ ਬਾਕੀ ਆ ਹੈਗਾ ਟੇਬਲ ਸਾ, ਇਹ ਤਾਂ ਬਾਕੀ ਡੋਰਾਂ ਡਾਰਾਂ ਵਾਲਿਆਂ ਦੇ ਕੰਮ ਦਾ ਆ। ਆਹ ਵਾਲਾ ਜਿਹੜਾ $100 ਦਾ ਲੱਗਾ ਹੋਇਆ ਇਹ। ਤੇ ਅੱਛਾ ਸਬਜ਼ੀਆਂ ਦਾ ਸਮਾਨ ਵੀ ਆ ਇੱਥੇ। ਆ ਅੰਕਲ ਆਪਣਾ ਵੇਚਦਾ ਸਮਾਨ ਸਾਰਾ।
ਹਾਂ, ਦੇਸੀ ਆਂਡੇ ਨੇ,
ਹਾਂ ਹਾਂ, ਲਓ ਜੀ।
Yeah, sure.
ਤੇ ਆ ਗੰਡੇ ਵਗੈਰਾ ਕਾਫੀ ਸਬਜ਼ੀਆਂ। ਤੇ ਅੰਕਲ ਜੀ ਇਹ ਦੇਸੀ ਆਂਡੇ ਆ ਜੀ?
ਹਾਂ, ਦੇਸੀ।
ਅੱਛਾ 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 ਜੀ।
ਆ ਦੇਖ,
ਇਹ ਟਰੇ ਕਿੰਨੇ ਕੁ ਦੀ ਆ ਜੀ?
ਇਹ $12 ਦੀ।
ਠੀਕ ਹੈ, ਠੀਕ, $12 ਦੀ ਟਰੇ ਆ ਇਹ। ਠੀਕ ਆ, ਠੀਕ ਆ, ਠੀਕ ਠੀਕ ਆ।
30 ਅੰਡੇ 12 ਡਾਲਰ।
ਇਹ ਸਾਰਾ ਜਿਹੜਾ ਫੂਡ ਆ ਮਤਲਬ ਫਰੈਸ਼ ਵਗੈਰਾ ਸਾਰਾ?
ਆਰਗੈਨਿਕ ਹੈ, ਹਾਂ, ਆਪਣਾ ਆਪਣੇ ਫਾਰਮ ਦਾ ਹੈ।
ਠੀਕ ਆ ਜੀ। ਸੋ ਇਹ ਸਾਰਾ ਜਿਹੜਾ ਫੂਡ ਆ ਤੇ ਆਰਗੈਨਿਕ ਆ ਤੇ ਆਪਣੇ ਫਾਰਮ ਦਾ ਆ। ਤੇ ਅੰਕਲ ਜੀ ਹੁਣੀ ਸਟਾਲ ਲਾਈ ਬੈਠੇ ਨੇ ਇੱਥੇ ਫੁੱਲੀਆਂ ਮਾਰਕੀਟ ਵਿੱਚ ਤੇ ਤਾਜ਼ੀਆਂ ਸਬਜ਼ੀਆਂ ਵੇਚਦੇ ਨੇ,
ਸੇਬ ਨੇ, ਗੰਢੇ ਨੇ।
ਸੇਬ, ਗੰਢੇ। ਤੇ ਜੇ ਮੰਨ ਲਾ ਸਟੋਰ 'ਚ ਜਾਂਦੇ ਆ ਤਾਂ ਇਹਦਾ 4 ਗੁਣਾ ਰੇਟ ਲਾਉਂਦੇ ਆ, ਦੇਖ ਲਓ ਤੁਸੀਂ ਸਟੋਰਾਂ ਵਾਲੇ।
ਉਹੀ ਗੱਲ ਹੈ ਜੀ। ਮੈਨੂੰ ਬਹੁਤ ਵਧੀਆ, ਬਹੁਤ
ਬਹੁਤ ਵਧੀਆ ਆ ਤਾਂ। ਤੂੰ ਤਾਂ ਨਹੀਂ ਲੈਣੀ ਕਰਨੀ ਸ਼ੋਪਿੰਗ ਸ਼ੂਪਿੰਗ?
ਕਰ ਲੈਂਦੇ
ਅੱਜ ਕੱਲ੍ਹ ਦਾ ਮਾਲ ਦਾ ਤੇ ਸਟੋਰਾਂ ਵਾਲਿਆਂ ਨੇ ਤਾਂ ਛਿੱਲ ਲਾਈ ਪਈ ਆ ਨਾ, ਦੇਖ ਲੈ ਕਿੰਨਾ ਫਰਕ ਆ ਪ੍ਰਾਈਸ ਦਾ।
ਬਹੁਤ ਜੀ।
ਹੋਰ ਕਿਆ। ਤੇ ਆ ਜਾਓ ਆਪਾਂ ਹੁਣ ਚੱਲਦੇ ਹਾਂ ਇੱਧਰਲੇ ਪਾਸੇ ਟੂਲਾਂ ਵੱਲ।
ਤੇ ਆਪਣੇ ਗਲਵ ਵਗੈਰਾ ਕੰਮ ਕੁਮ ਕਰਨ ਵਾਲੇ, ਜੋ ਵਧੀਆ ਹੱਥ ਹੁੱਥ ਆਪਣੇ ਖਰਾਬ ਨਹੀਂ ਹੁੰਦੇ ਹੈਗੇ। ਤੇ ਡਰਿੱਲਾਂ ਯਾਰ, ਅੰਤਾਂ ਦੇ ਟੂਲ ਨੇ ਯਾਰ, ਹੁਣ ਕੀ ਕੀ ਆਪਾਂ ਦੇਖ ਸਕਦੇ ਹੈਂ। ਤਾਂ ਹੀ ਕਹਿੰਦੇ ਆ ਜੇ ਕੋਈ ਮੰਨ ਲਓ ਕੋਈ ਚੀਜ਼ ਚੂਜ਼ ਬਾਏ ਕਰਨੀ ਆ ਤਾਂ ਕਹਿੰਦੇ ਜੇ ਤੁਹਾਡੇ ਕੋਲ ਪੈਸੇ ਵੀ ਹੈਗੇ ਆ ਨਾ, 10,000 ਸਾਲ ਲੱਗ ਜਾਣੇ ਬਾਏ ਕਰਨ ਤੋਂ।
ਸਹੀ ਗੱਲ ਹੈ।
ਆਹ ਦੇਖ ਲਾ, ਅੰਤਾਂ ਦੀਆਂ ਚੀਜ਼ਾਂ ਨੇ ਸਾਰੀਆਂ, ਹਨਾ। ਤੇ
ਹਰੇਕ ਤਰ੍ਹਾਂ ਦਾ ਟੂਲ ਅਵੇਲੇਬਲ ਆ।
ਹਾਂ ਲੈ ਜਿੰਦੇ, ਹੋਰ ਕਿਆ।
ਉਹ ਤਾਂ
ਆਹ ਤਾਂ ਸਟੋਵ ਆਪਣੇ ਜਿਹੜੇ ਆਪਣੇ ਹਲਵਾਈਆਂ ਦੇ ਕੋਲ ਹੁੰਦੇ ਸੀਗੇ ਹਨਾ, ਉਹ ਆ ਸਟੋਵ ਆਪਣੇ ਵਿਆਹ ਸ਼ਾਦੀ ਤੇ ਜਿਹੜਾ ਆਪਣਾ ਦੂਜਾ ਹਲਵਾਈ ਵਗੈਰਾ ਲਾਉਂਦੇ ਹੁੰਦੇ ਸੀ ਚਾੜਨੀ ਚੂੜਨੀ ਦੇ ਵਿੱਚ ਹਨਾ।
ਪੇਚਕਸ, ਪਾਨੇ ਵਗੈਰਾ। ਵਿਆਹ ਸ਼ਾਦੀਆਂ ਸਾਰਾ ਕੁਛ ਅਵੇਲੇਬਲ।
ਸੇਮ ਆ ਤਾਂ ਪਿੰਡ ਵਾਲੀ ਫੀਲਿੰਗ ਆ ਰਹੀ ਹੈ ਇੱਥੇ ਤਾਂ।
ਪੂਰੀ ਜੀ ਪੂਰੀ।
ਹਾਂ, ਇੱਧਰ ਬਾਕੀ ਟੂਲ ਵਗੈਰਾ ਤੇ
ਟੂਲ ਵਗੈਰਾ ਖਾਸੇ ਨੇ ਜੀ ਸਾਰੇ ਤਰ੍ਹਾਂ ਦੇ।
ਟੂਲ ਆਹ ਪਤਾ ਨਹੀਂ ਕੀ ਆ, ਘੋੜਾ ਜਿਹਾ। ਅਸਲ ਵਿੱਚ ਟਾਇਲ ਕੱਟਣੇ ਵਾਲਾ ਕਟਰ ਵਾ ਇਹ, ਟਾਇਲ ਕੱਟਣੇ ਵਾਲਾ।
ਅੱਛਾ ਅੱਛਾ ਜੀ। ਉਹ ਠੀਕ ਆ।
ਹਾਂ ਯਾਰ, ਕਮਾਲ ਦੀਆਂ ਚੀਜ਼ਾਂ ਨੇ ਇਹ ਤਾਂ। ਆਹ ਹੈਗੇ ਪੌਚ ਕੰਸਟਰਕਸ਼ਨ ਵਾਲੇ। ਲੱਕ ਲੁੱਕ ਤੇ ਇਹਨੂੰ ਹਨਾ ਐਵੇਂ ਬੰਨ ਲਈਦਾ। ਇਹ ਹੈਗਾ ਪੁਰਾਣੇ ਜ਼ਮਾਨੇ ਦਾ ਆ। ਜਿਹਨੇ ਨਾ ਇਹ ਨਹੀਂ ਬੰਨਿਆ, ਸਮਝ ਲਓ ਕੈਨੇਡਾ ਵਿੱਚ ਉਹਨੇ ਤਰੱਕੀ ਨਹੀਂ ਕੀਤੀ। ਇਹ ਸਾਰਿਆਂ ਨੂੰ ਬੰਨਣਾ ਪੈਂਦਾ ਇਹ।
ਹਾਂ।
ਤੇ ਆਜੋ ਬਾਕੀ ਵੀ ਆਪਾਂ ਚੈੱਕ ਕਰਦੇ ਆਂ। ਤੇ ਲੈ ਆ ਗਈ ਆ, ਇਹ ਇੱਕ ਪਾਸੇ ਵਾਲਾ ਹੀ ਆ ਲੱਗਦਾ ਹੈ।
ਸਾਈਡ ਤੇ ਪਾਉਣ ਨੂੰ ਹੋਵੇ, ਸਾਈਡ ਵਾਲਾ।
ਮਤਲਬ ਜਿਹਨੇ ਇਹ ਨਹੀਂ ਬੰਨਿਆ ਹਨਾ, ਸਮਝ ਲਓ ਕਾਮਯਾਬ ਹੋਇਆ ਹੀ ਨਹੀਂ। ਲੋ ਐਦਾਂ ਬੰਨ ਕੇ ਟੂਲ ਕਰਕੇ ਬਸ ਐਦਾਂ ਡਰਿਲ ਪਾ ਕੇ ਇੱਥੇ ਬਸ ਐਦਾਂ ਕੰਮ ਕਰੀ ਜਾਣਾ ਬਸ, ਹੋਰ ਕਿਆ।
ਹੋਰ ਜੀ।
ਤੇ ਆਪਾਂ ਚੱਲਦੇ ਹਾਂ ਹੁਣ ਅੱਗੇ। ਇਹਨੂੰ ਆਪਾਂ ਇੱਥੇ ਰੱਖ ਦਿੰਨੇ ਆ। ਤੇ ਲਓ, ਬਹੁਤ ਵੱਡੀ ਮਾਰਕੀਟ ਆ ਯਾਰ, ਇਹ ਤਾਂ ਮੁੱਕਣ ਤੇ ਨਹੀਂ ਆਉਂਦੀ ਹੈਗੀ। ਲੈ ਆਹ ਸਟਾਪ ਸਾਈਨ, ਜੇ ਮੰਨ ਲਓ ਕਿਸੇ ਨੂੰ ਰੋਕਣਾ ਆ ਤੇ ਇਹ ਦਿਖਾ ਕੇ ਰੋਕ ਸਕਦੇ ਆ ਆਪਾਂ, ਸਟਾਪ ਤੇ ਸਲੋ। ਤੇ ਕਾਫੀ ਇਹ ਚੇਨ ਸਾ ਨੇ। So what is the price for this one? ਇਹ $30 ਦਾ ਚੇਨ ਸਾ ਆ, ਬਿਜਲੀ ਤੇ ਚੱਲਦਾ। ਹਾਂਜੀ। ਤੇ ਹਰਸ਼ ਵੇ ਕਿਵੇਂ ਲੱਗਿਆ ਦੱਸ?
ਬਹੁਤ ਵਧੀਆ ਲੱਗਿਆ ਜੀ ਸਾਰਾ ਕੁਛ।
ਹੈਂ, ਪੱਲਾ ਆ ਰਹਿੰਦੇ ਆਪਣੇ ਜਿਹੜੇ ਮਿਸਤਰੀਆਂ ਕੋਲ ਹੁੰਦੇ ਸੀਗੇ, ਆ ਤਾਂ ਉਹੀ ਰਹਿੰਦੇ ਆ ਯਾਰ ਹਨਾ, ਜਿਹੜੇ ਆਪਣੇ ਹੁੰਦੇ ਸੀਗੇ।
ਉਹੀ ਤਾਂ
ਲੈ ਕਮਾਲ ਦੀ ਗੱਲ ਆ ਯਾਰ, ਪੁਰਾਣੇ ਰਹਿੰਦੇ ਸਾਰੇ।
ਸਾਡੇ
ਹੈਂ, ਆਪਣੇ ਪਿੰਡ ਵਾਲੇ ਮੰਗੂ ਕੋਲ ਇਹ ਨੇ, ਸਹੀ ਗੱਲ ਆ ਹਨਾ।
ਮੰਗੂ ਹੁਣੀ ਰੱਖੇ ਹੁੰਦੇ ਸੀਗੇ। ਸਹੀ ਗੱਲ ਹੈ ਜੀ।
ਤੇ ਲੈ ਆ ਦੇਖਿਓ, ਤੇ ਆਹ ਤਾਂ ਉਹ ਭੰਬੀਰੀ ਆ ਜਿਹੜੀ ਆਪਣੇ ਦੂਜੇ ਹੁੰਦੀ ਟੁੱਕੂ ਜੈਨ ਕੋਲ ਹੁੰਦੀ ਸੀਗੀ। ਸਹੀ ਗੱਲ ਆ, ਹੱਥ ਨਾਲ ਕਰਦੇ ਹੁੰਦੇ ਸੀਗੇ।
ਦੇਖ ਲਓ,
ਕਮਾਲ ਦੇ ਯਾਰ ਟੂਲ ਨੇ, ਘੱਟੋ ਘੱਟ ਮੈਨੂੰ ਲੱਗਦਾ 70-80 ਸਾਲ ਪੁਰਾਣੇ ਟੂਲ ਆ ਇਹ।
ਬਹੁਤ ਪੁਰਾਣੇ ਟੂਲ ਹੈ ਜੀ।
ਖਵਾੜੀ ਖਵਾੜੀ ਲੈ ਐਨ ਪੂਰੀ ਚੰਡੀ ਪਈ ਆ, ਦੇਖ ਲਾ।
ਹੋਰ ਜੀ। ਗੰਡਾਸੀ ਆ ਕੀ ਆ?
ਕਮਾਲ ਦੀ ਯਾਰ ਗੜਾਸੀ, ਇਦਾਂ ਦੀ ਗੜਾਸੀ ਆ ਪਹਿਲੀ ਵਾਰੀ ਦੇਖੀ ਆ।
ਉਹੀ ਤੇ ਗੱਲ ਹੈ।
ਕਿੱਦਾਂ? ਤੇ ਆਓ ਜੋ ਚਲੋ ਚੱਲਦੇ ਹਾਂ ਆਪਾਂ ਗਾਹਾਂ। ਹੁਣ ਚੱਲਦੇ ਹਾਂ ਆਪਾਂ ਫੁੱਲਾਂ ਵੱਲ ਨੂੰ। ਇਹ ਇੱਕ ਫੁੱਲਾਂ ਦੀ ਦੁਕਾਨ ਆ ਤੇ ਤਰ੍ਹਾਂ ਤਰ੍ਹਾਂ ਦੇ ਫੁੱਲ ਨੇ ਇਹ।
ਕਿੰਨੇ ਸੋਹਣੇ ਨੇ ਨਾ।
ਹੈਂ, ਹੱਥ ਨਹੀਂ ਲਾਈਦਾ, ਦੇਖੀ ਜਾਈਦਾ। ਫੁੱਲਾਂ ਦੀ ਦੁਕਾਨ ਸੀਗੀ ਇਹ ਤੇ ਕਾਫੀ ਵੱਡੀ ਮਾਰਕੀਟ। ਤੇ ਇੱਧਰ ਕਾਫੀ ਬੂਟੇ ਬਾਟੇ ਵਗੈਰਾ ਨੇ। ਅਰਸ਼ ਕੋਈ ਲੈਣਾ ਤਾਂ ਦੱਸ ਦੇ ਫਿਰ। ਹੈਂ,
ਹਾਂਜੀ।
ਕੋਈ ਗਿਫਟ ਗੁਫਟ ਦੇਣ ਲਈ ਵਧੀਆ ਨੇ। ਆ ਬੱਚਿਆਂ ਵਾਲੇ ਯਾਰ ਖਿਡੌਣੇ ਦੇਖ ਕਿੰਨੇ ਸੋਹਣੇ ਆ। ਹੈਂ, ਲੈ ਆ ਮਾਰੀਓ ਯਾਰ, ਜਿਹੜੀ ਆਪਾਂ ਗੇਮ ਖੇਡਦੇ ਹੁੰਦੇ ਸੀ ਮਾਰੀਓ। ਹੈਂ ਹੈਂ, ਆਹ ਤਾਂ ਉਹੀ ਮਾਰੀਓ ਆ ਯਾਰ, ਕਮਾਲ ਕੀਤੀ ਪਈ ਆ ਯਾਰ।
ਉਹੀ ਤੇ ਹੈ।
ਹੈਂ, ਠੀਕ ਆ ਠੀਕ ਆ। ਤੇ ਚਲੋ ਆਜੋ ਆਪਾਂ ਚੱਲਦੇ ਹਾਂ ਹੁਣ ਅੱਗੇ। ਤੇ ਬਾਕੀ ਆਹ ਇੱਧਰ ਡਰੈਗਨ ਵਗੈਰਾ ਵਗੈਰਾ ਨੇ, ਨਿਆਣਿਆਂ ਦੇ ਖਿਡੌਣੇ, ਬਟੂਏ, ਪਰਸ 5-5 ਡਾਲਰ ਦੇ, ਆਪਣੀਆਂ ਘੋੜਿਆਂ ਵਾਲੀਆਂ ਹੈਟਾਂ। ਤੇ ਹਾਂ ਕਿੱਧਰ ਇਹ ਲੇਡੀਜ਼ ਦਾ ਜੋ ਚਮਕੀਲਾ ਸਮਾਨ ਆ, ਜੋ ਵੀ ਡਾਇਮੰਡ ਵਗੈਰਾ, ਜੁਐਲਰੀ ਵਗੈਰਾ, ਗਿਫਟ ਗੁਫਟ ਜੋ ਵੀ ਦਿੰਦੇ ਆ।
ਲੇਡੀਜ਼ ਦਾ ਆ ਗਿਆ ਤਾਂ।
ਹੈਂ, ਤੇ ਆ ਜਾਓ ਹੁਣ ਅੱਗੇ। ਤੇ ਆ ਐਨਕਾਂ ਵਗੈਰਾ ਇੱਧਰ 10-10 ਡਾਲਰ ਦੀਆਂ ਐਨਕ,
ਲਓ ਜੀ।
ਐਨਕਾਂ ਦੀ ਦੁਕਾਨ ਦਾ। ਇਹ ਤਾਂ ਯਾਰ ਐਵੇਂ ਲੱਗਦਾ ਜਿਵੇਂ ਕਿ ਛਪਾਰ ਦਾ ਮੇਲਾ ਹੁੰਦਾ ਨਾ।
ਹਾਂਜੀ ਹਾਂਜੀ, ਸੇਮ ਉਹੀ ਤਰ੍ਹਾਂ ਦੀ ਫੀਲਿੰਗ ਆਉਂਦੀ ਹੈ।
ਹੈਂ, ਫੀਲਿੰਗ ਛਪਾਰ ਦੇ ਮੇਲੇ ਵਾਲੀ ਫੀਲਿੰਗ ਜਿਹੀ ਆ ਰਹੀ ਆ, ਹਨਾ। ਤੇ ਆ ਜਾਓ ਅੱਗੇ, ਅੰਤਾਂ ਦਾ ਸਮਾਨ ਪੁਰਾਣਾ। ਲੈ 100 ਸਾਲ ਪੁਰਾਣਾ ਰੇਡੀਓ, ਲੈ ਘੱਟੋ ਘੱਟ 100 ਸਾਲ ਪੁਰਾਣੀਆਂ ਚੀਜ਼ਾਂ ਨੇ ਸੇਲ ਤੇ ਲੱਗੀਆਂ। ਲੈ $5 ਦੀ, $10 ਦੀ, ਲੈ $1 ਦੀ। ਲੈ ਬੁੱਧਕਾ, ਇਹ ਤਾਂ ਬੁੱਧਕਾ ਬੋਤਲ ਵਰਗੀ ਲੱਗਦੀ ਹੈ ਹਨਾ। ਰੇਡੀਓ ਲੈ, ਲੈ 1890 ਦਾ ਰੇਡੀਓ ਆ, ਲੈ ਸੇਲ ਤੇ ਲੱਗਾ ਹੋਇਆ।
ਰੇਡੀਓ ਕਿੰਨਾ ਪੁਰਾਣਾ ਨਾ ਇਹ ਵੀ। ਸਿਰਫ $1 ਦਾ।
ਕਮਾਲ ਕਮਾਲ ਯਾਰ, ਸਿਰਾ ਕੀਤਾ ਪਿਆ ਮਾਰਕੀਟ। ਲੈ ਮੋਟਰਾਂ, ਆਪਣੇ ਕੰਪਰੈਸ਼ਰ ਵਗੈਰਾ, ਜੇ ਟਾਇਰਾਂ ਟੂਰਾਂ 'ਚ ਹਵਾ ਭਰਨੀ ਹੋਵੇ ਆ ਰੇਡੀਓ ਹਨਾ।
ਹੂੰ।
ਸਟੋਵ ਨੇ ਆ, ਲਾਈਟਾਂ ਨੇ ਜਿਹੜੀਆਂ ਉਹ ਜਗਦੀਆਂ ਨੇ, ਹੀਟਰ ਵਾ ਹਨਾ। ਤੇ ਆ ਜਾਓ ਇੱਧਰ, ਆਪਾਂ ਚੱਲਦੇ ਹਾਂ ਅੱਗੇ ਤੋਂ ਅੱਗੇ। ਆਹ ਜਿਹੜੀ ਰੇਹੜੀ ਆ ਇਹ ਬੜੀ ਕਮਾਲ ਦੀ ਚੀਜ਼ ਆ, ਐਂਟੀਕ ਚੀਜ਼ਾਂ। ਇਹ ਤਾਂ ਯਾਰ ਬਹੁਤ ਪੁਰਾਣੀਆਂ ਚੀਜ਼ਾਂ ਨੇ। ਲੈ ਗੜਾਸੀਆਂ ਘੱਟੋ ਘੱਟ ਇਹ ਮੈਨੂੰ ਲੱਗਦਾ 100 ਸਾਲ ਪੁਰਾਣੀਆਂ ਗੜਾਸੀਆਂ ਹੋਣੀਆਂ। ਹੈਂ, ਟੂਲ ਵਗੈਰਾ, ਲਾਟਣਾ।
ਕਿੰਨੇ ਸੋਹਣੇ ਨੇ, ਵਧੀਆ ਨੇ।
ਹੈਂ, ਲੈ ਆਹ ਕਿਆ ਚੀਜ਼ ਹੈ? ਲੈ ਇਜਿਪਟੀਅਨ ਸ਼ਾਇਦ ਲੱਗਦਾ ਮੈਨੂੰ ਇਹ, ਹੈਂ?
ਕਾਫੀ ਪੁਰਾਣਾ ਹੈ।
ਕਾਫੀ ਪੁਰਾਣਾ ਆ ਇਹ। ਲੈ $10 ਦਾ ਲਾਇਆ ਹੋਇਆ। ਤੇ ਕਿਸੇ ਟਾਈਮ ਇਹ ਦੇਖ ਲੈ ਘਰਾਂ ਦੇ ਸ਼ਿੰਗਾਰ ਹੁੰਦੇ ਸੀਗੀਆਂ ਇਹ ਚੀਜ਼ਾਂ, ਦੇਖ ਲੈ ਅੱਜ ਦੇਖ ਲੈ ਸੇਲ ਤੇ ਲੱਗੀਆਂ ਹੋਈਆਂ।
ਡੈਕੋਰੇਸ਼ਨ
ਜੇ 100 ਸਾਲ ਪਹਿਲਾਂ ਦੇਖਦੇ ਹਾਂ ਆਪਾਂ, ਹਨਾ, ਡੈਕੋਰੇਸ਼ਨ ਵਾਲੀਆਂ ਚੀਜ਼ਾਂ ਤੇ ਲਾਟਣਾ।
ਸਹੀ ਡੈਕੋਰੇਸ਼ਨ ਲਈ ਸੀਗੀਆਂ।
ਤੇ ਬਾਕੀ ਆਪਾਂ ਚੱਲਦੇ ਹਾਂ ਅੱਗੇ ਤੋਂ ਅੱਗੇ, ਤੇ ਆਪਾਂ ਹੁਣ ਚੱਲਦੇ ਹਾਂ ਅੱਗੇ ਤੋਂ ਅੱਗੇ। ਤੇ ਉੱਧਰ ਆ ਜਾਓ, ਆ ਗਿਆ ਆਪਣਾ ਕੰਸਟਰਕਸ਼ਨ ਦਾ ਸਮਾਨ, ਗਲਵ ਵਗੈਰਾ ਨੇ, ਆਪਣੀਆਂ ਵੈਸਟ ਵਗੈਰਾ ਨੇ, ਵੈਸਟ ਵਗੈਰਾ ਨੇ। ਜਦ ਕੰਮ ਕੁੰਮ ਤੇ ਜਾਣਾ ਹੋਵੇ ਤਾਂ ਇਹ ਪਾਉਣੀ ਪੈਂਦੀ ਆ। ਤੇ ਗਲਵ ਵਗੈਰਾ ਨੇ, ਹੱਥ ਉੱਤੇ ਆਪਣੇ ਘਸਕਦੇ ਨੇ। ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ। ਇਹ ਤੇ ਕੰਮ ਵਾਲੇ ਬੰਦਿਆਂ ਦਾ ਸਾਰਾ ਸਮਾਨ ਆ ਇਹ ਜੀ, A to Z।
A to Z ਸਾਰਾ।
ਲੈ ਆਹ ਕਿਆ ਹੈੱਡਫੋਨ ਵੀ ਵੇਚਦੇ ਆ, ਹੈਂ? ਇਹ ਵੀ ਕੰਮ ਤੇ ਹੀ ਕੰਮ ਆਉਂਦੇ ਆ, ਜਿਵੇਂ ਟਰੱਕ ਡਰਾਈਵਰ ਵਗੈਰਾ ਜ਼ਿਆਦਾ ਲਾਉਂਦੇ ਆ।
ਹਾਂਜੀ।
ਹਾਂ ਹਾਂ ਹਾਂ, ਟੂਲ ਕਿੱਟ ਵਗੈਰਾ। ਯਾਰ ਕਮਾਲ। ਲੈ ਆਹ ਪੋਰਟੇਬਲ ਚੁੱਲ੍ਹਾ ਲੈ, ਜੇ ਮੰਨ ਲਓ ਛੋਟੇ ਛੋਟੇ ਸਿਲੰਡਰ ਵਾ, ਇਹ ਤਾਂ ਮੈਨੂੰ ਲੱਗਦਾ ਹੁਣ ਆਪਣੇ ਇੰਡੀਆ ਵੀ ਆ ਗਏ ਆ, ਹਨਾ?
ਆ ਗਏ ਨੇ।
ਛੋਟਾ ਜਿਹਾ ਸਿਲੰਡਰ ਪੈਂਦਾ ਚੁੱਲ੍ਹਾ, ਜਿੱਥੇ ਮਰਜ਼ੀ ਲਾ ਜਾਓ। ਸਾ ਮਤਲਬ ਇਹ ਆਪਣਾ ਸੇਵਰ ਸਾ ਕਹਿ ਦਿੰਦੇ, ਇਹਦੇ ਮੂਹਰੇ ਬਲੇਡ ਲੱਗ ਜਾਂਦਾ, ਕੋਈ ਲੱਕੜ ਜਾਂ ਲੋਹਾ ਵੱਢਣਾ ਆ ਉਹਦੇ ਲਈ ਹੈ।
ਇਹ ਕੀ ਚੀਜ਼ ਹੈ ਜੀ? ਓਕੇ। ਉਹ ਠੀਕ ਹੈ।
ਬੂਟ ਵਗੈਰਾ। ਯਾਰ ਇਹ ਤਾਂ ਕਾਫੀ ਵੱਡੀ ਲੱਗਦਾ ਜਗਾੜਮੈਂਟ ਇੱਥੇ ਤਾਂ, ਹੈਂ। ਤੇ ਆ ਜਾਓ ਆਪ ਗੇਮਾਂ, ਆ ਪੁਰਾਣੇ ਕੈਮਰੇ, ਲੈਪਟਾਪ। ਆਹ ਕੈਮਰੇ ਤਾਂ ਯਾਰ 20-25 ਸਾਲ ਪਹਿਲਾਂ ਯੂਜ਼ ਹੁੰਦੇ ਸੀ ਮੈਨੂੰ ਲੱਗਦਾ ਨਾ, 2010-12 ਦੇ ਵਿੱਚ ਇਹੋ ਜਿਹੇ ਕੈਮਰੇ। ਅੱਜ ਕੱਲ੍ਹ ਇਹ ਕਿੱਥੇ ਦੇਖਣ ਨੂੰ ਮਿਲਦੇ ਆ ਨਾ।
ਅੱਜ ਕੱਲ੍ਹ ਕਿੱਥੇ, ਅੱਜ ਤੇ ਬਹੁਤ
ਲੈ ਆਹ ਲੱਗਾ ਜਿਵੇਂ ਵਿਆਹਾਂ ਦੇ ਵਿੱਚ ਹੁੰਦੇ ਸੀਗੇ ਕੈਮਰਾਮੈਨ, ਅੱਜ ਤਾਂ ਬਹੁਤ ਐਡਵਾਂਸ ਕੈਮਰੇ ਆ ਗਏ ਆ, ਹਨਾ। ਤੇ ਲੈ ਸੀੜੀਆਂ, ਸੀੜੀਆਂ ਦਾ ਯਾਰ ਦੇਖ ਲੈ ਕਿੰਨਾ ਵਧੀਆ ਜ਼ਮਾਨਾ ਸੀਗਾ, ਹੈਂ।
ਉਹੀ ਕਿੱਥੇ ਗੱਲ।
ਇਹ ਅੱਜ ਵੀ ਵਿਕ ਰਹੀਆਂ ਦੇਖ ਲੈ, ਹਨਾ, ਸੀੜੀਆਂ। ਲੈ ਕਮਾਲ ਯਾਰ।
ਬਾਹਲੀਆਂ ਪੁਰਾਣੀਆਂ ਚੀਜ਼ਾਂ।
ਨੈਵੀਗੇਸ਼ਨ ਆ ਕਾਰਾਂ ਦੇ ਵਿੱਚ ਉਦੋਂ ਲੱਗਦੇ ਹੁੰਦੇ ਸੀਗੇ, 2010 ਦੀ ਗੱਲ ਵਾ। ਸਪਲੇਟਰ ਵਗੈਰਾ, ਵੋਲਟਾਮੀਟਰ ਲੈ। ਤੇ ਆ ਜਾਓ ਆਪਾਂ ਹੁਣ ਅੱਗੇ ਚੱਲਦੇ ਆਂ। ਤੇ ਆਪਣਾ ਇਹ ਘਾਹ ਘੂ ਵਾਲਾ ਸਮਾਨ ਆ ਸਾਰਾ ਜੋ ਵੀ ਆ। ਤੇ ਫੁੱਲ ਫੇਰ ਆ ਗਏ ਆ ਇੱਧਰਲੇ ਪਾਸੇ। ਤੇ ਇਹ ਸਾਰਾ ਘਾਹ ਵਾਲਾ ਸਮਾਨ ਆ, ਜਿਵੇਂ ਗਾਰਡਨਿੰਗ ਵਗੈਰਾ ਕਰਦੇ ਸੀਗੇ। ਤੇ ਆ ਪੋਰਟੇਬਲ ਲਾਈਟ ਵਾ, ਮਤਲਬ ਜੇ ਕੰਮ ਕੁਮ ਕਰਨਾ ਤਾਂ ਆਪਾਂ ਖੰਭਾ ਜਿਹਾ ਗੱਡ ਕੇ ਆਪਾਂ ਦਿਨ ਚਾੜ ਸਕਦੇ ਹਾਂ ਜਿੱਥੇ ਬਿਜਲੀ ਨਹੀਂ ਹੈਗੇ। ਤੇ ਆਪਣੇ ਆਹ ਸੇਫਟੀ ਸ਼ੂ, ਇਹ ਬਹੁਤ ਕੰਮ ਦੀ ਚੀਜ਼ ਆ।
ਇਹ ਸੇਫਟੀ ਸ਼ੂ ਆ, ਇਹ ਕੰਮ ਤੇ ਜ਼ਰੂਰੀ ਹੁੰਦੇ ਆ ਪਾਉਣ ਲਈ।
ਇਹਦਾ ਫਸਟ ਪ੍ਰਾਇਓਰਟੀ ਹੈ।
ਇਹਦੀ ਫਸਟ ਪ੍ਰਾਇਓਰਟੀ ਆ ਤੇ ਇਹਦੇ ਵਿੱਚ ਦੀ ਕੋਈ ਨੇਲ ਨਹੀਂ ਲੱਗਦੀ, ਚਾਹੇ ਉੱਤੇ ਥੋੜਾ ਮਾਰ, ਆਪਣੇ ਪੈਰ ਨੂੰ ਕੁਝ ਨਹੀਂ ਹੁੰਦਾ ਨਾ।
ਠੀਕ ਹੈ।
ਇਹ ਕਾਨੂੰਨ ਆ ਇਹ ਕਿ ਆਪਾਂ ਨੂੰ ਇਹ ਪਾਉਣੇ ਹੀ ਪੈਂਦੇ ਜੇ ਕੰਮ ਤੇ ਜਾਣਾ ਆ ਤਾਂ। 219 ਦੇ ਆ ਘੱਟੋ ਘੱਟ 12-13 ਹਜ਼ਾਰ ਡਾਲਰ ਰੁਪਏ ਇੰਡੀਆ ਦੇ, ਮਤਲਬ 75 ਡਾਲਰ ਦਾ ਕੋਈ ਲੱਗਾ ਹੋਇਆ। ਸਾਰੇ ਸੇਫਟੀ ਸ਼ੂ ਨੇ, ਇਹ ਕੰਮ ਵਾਲਾ ਸਾਰਾ ਸਮਾਨ ਆ। ਤੇ ਚਲੋ ਅੱਗੇ ਦੇਖਦੇ ਆ ਕੀ ਕੀ ਆਂਦਾ। ਤੇ ਹਰ ਖਾਣ ਪੀਣ ਦੇ ਵੀ ਲੱਗੇ ਹੋਏ ਆ ਸਟਾਲ ਇੱਥੇ, ਹੈਂ। ਮਤਲਬ ਜਿਹਨੇ ਖਾਣਾ ਖੂਣਾ ਹੈ, ਨਾਲ ਸ਼ਾਪਿੰਗ ਵੀ ਕਰਨੀ ਆ ਤੇ ਖਾਣਾ ਖੂਣਾ ਵੀ ਆ, ਹੈਂ। ਜ਼ਿਆਦਾ ਜ਼ਿਆਦਾ ਕੰਸਟਰਕਸ਼ਨ ਦਾ ਸਮਾਨ ਦੇਖਣ ਨੂੰ ਮਿਲ ਰਿਹਾ ਨਾ ਇੱਥੇ, ਹਨਾ?
ਕੰਸਟਰਕਸ਼ਨ ਦਾ ਮੋਸਟਲੀ ਤਾਂ ਕੰਸਟਰਕਸ਼ਨ ਦਾ ਹੀ ਹੈ।
ਕੰਸਟਰਕਸ਼ਨ ਨਾਲ ਰਿਲੇਟਡ ਹੀ ਆ ਜ਼ਿਆਦਾ। ਲੈ ਚੁੱਲ੍ਹੇ ਉਹੀ ਸੇਮ ਆ ਗਏ, ਪਹਿਲਾਂ ਆਪਾਂ ਦਿਖਾਏ ਆ ਜੋ ਵੀ ਆ। ਤੇ ਬਾਕੀ ਆ ਵੀ ਇੱਧਰ ਪੁਰਾਣਾ ਸਮਾਨ ਲੱਗਾ। ਲੈ ਜੁੱਤੀ ਕਿਹੋ ਜਿਹੀ ਆ, ਲੈ ਆ ਯਾਰ ਕਿੱਦਾਂ ਪੈਂਦੀ ਹੋਊਗੀ ਯਾਰ ਇਹ ਸਮਝ ਨਹੀਂ ਲੱਗੀ ਇਹ ਕੀ ਚੀਜ਼ ਆ, ਹਨਾ?
ਇਹ ਮੈਨੂੰ ਲੱਗਦਾ ਸ਼ੋਕੇਸ ਜੇ ਨੂੰ ਆ।
ਇਹ ਮਤਲਬ ਡੈਕੋਰੇਸ਼ਨ ਲਈ ਆ ਕੋਈ, ਹਨਾ, ਪੀਸ ਇਹ, ਹਨਾ। ਤੇ ਪੁਰਾਣਾ ਟੈਂਪੀਸ ਆ ਤੇ ਸੰਗਲ ਦੇਖੋ ਇਹ।
ਅੰਟੀਕ।
ਸੰਗਲ ਕਿੱਡਾ ਮੋਟਾ। ਤੇ ਬਾਜਾ ਵਗੈਰਾ ਆ, ਪੁਰਾਣੀਆਂ VCR ਵਾਲੀਆਂ ਕੈਸਟਾਂ ਲੈ ਪੁਰਾਣਾ ਆ। ਕਿਸੇ ਟਾਈਮ ਆਹ ਦੇਖ ਲਾ, ਪਿੰਡ ਦੇ ਵਿੱਚ ਮੰਗ ਕੇ ਲਿਆਉਂਦੇ ਹੁੰਦੇ ਸੀ ਇੱਕ ਦੂਜੇ ਤੋਂ, ਹੈ। VCR ਵਾਲੀਆਂ ਦੇਖ ਲਾ, ਅੱਜ ਵੀ ਵਿਕ ਰਹੀਆਂ ਇਹ, ਹੈ।
ਦੇਖ ਲਓ ਜੀ।
ਕਮਾਲ ਆ ਯਾਰ, ਦੇਖ ਲਓ। ਅੱਜ ਤਾਂ ਇਦਾਂ ਲੱਗਦਾ ਜਿੱਦਾਂ 10-20 ਸਾਲ ਪਿੱਛੇ ਆ ਗਏ ਹੁੰਦੇ ਆ, ਹੈ।
ਸਹੀ ਗੱਲ ਹੈ।
ਸਹੀ ਗੱਲ ਆ, ਹਨਾ?
ਕਿੰਨੀਆਂ ਸਾਂਭੀਆਂ ਪੁਰਾਣੀਆਂ ਚੀਜ਼ਾਂ।
ਕਿੰਨੀਆਂ ਸਾਂਭੀਆਂ ਪੁਰਾਣੀਆਂ ਚੀਜ਼ਾਂ, ਟੇਬਲ, ਹਾਰਮੋਨੀਅਮ, ਕਮਾਲ ਆ ਯਾਰ ਮਾਰਕੀਟ। ਇਹਨਾਂ ਨੇ ਅਸਲ ਵਿੱਚ ਰੱਖੀ ਹੈ ਇਸ ਕਰਕੇ ਆ, ਪੁਰਾਣੀਆਂ ਪੁਰਾਣੀਆਂ ਚੀਜ਼ਾਂ ਲਈ ਵੇਚਣ ਲਈ ਮਾਰਕੀਟ ਇਹ।
ਸਟੋਨ ਵਗੈਰਾ।
ਇਹ ਆਪਣੇ ਵਾਸਤੂ ਸ਼ਾਸਤਰ ਵਾਲੇ ਜਿਹੜੇ ਸਟੋਨ ਵਗੈਰਾ ਨੇ, ਮਤਲਬ ਇਹ ਗ੍ਰਹਿਾਂ ਦੇ ਹਿਸਾਬ ਨਾਲ ਆਪਾਂ ਪਾ ਸਕਦੇ ਹਾਂ ਜੋ ਵੀ ਆ। ਇਹਦੇ ਬਾਰੇ ਆਪਾਂ ਨੂੰ ਬਹੁਤਾ ਪਤਾ ਨਹੀਂ ਹੈਗਾ।
ਹੂੰ ਹੂੰ।
ਮਤਲਬ ਇਹ ਧਰਤੀ ਦੇ ਵਿੱਚੋਂ ਸਾਰੇ ਨਿਕਲਦੇ ਨੇ, ਹੈ।
ਹਾਂ, ਬਾਹਲੀ ਸੋਹਣੀ ਹੈ।
ਬਾਹਲੇ ਸੋਹਣੇ ਸਟੋਨ ਵਗੈਰਾ ਜੋ ਵੀ ਆ।
ਆਹ ਤਾਂ ਕਾਲਾ ਲੂਣ ਜਿਹਾ ਲੱਗਦਾ ਹੈ।
ਕਾਲਾ ਲੂਣਾ, ਇਹਦੀ ਕੀਮਤ $450 ਵਾ। ਇਹ ਬਣ ਗਿਆ ਇੰਡੀਆ ਦਾ 40-50 ਹਜ਼ਾਰ।
ਲੋ ਤਾਂ ਜੀ।
ਜੇ ਇਹਨੂੰ ਆਪਾਂ ਦੇਖੀਏ $50,000, 50,000 ਰੁਪਏ, 60,000, ਇੰਨੇ ਦਾ ਬੁਲਟ ਮੋਟਰਸਾਈਕਲ ਆ ਜਾਂਦਾ ਜੇ ਗੱਲ ਕਰੀਏ, ਹੈ, ਹਨਾ?
ਹੂੰ ਹੂੰ ਹੂੰ। ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਤੇ ਇਹ ਇਹਨਾਂ ਦੀ ਯਾਰ ਪ੍ਰਾਈਸ ਬੜੀ ਹਾਈ ਆ, ਦੇਖ ਲਾ, 100-100 ਡਾਲਰ ਤੋਂ ਥੱਲੇ ਹੈ ਹੀ ਨਹੀਂ ਕੋਈ ਵੀ, ਹਨਾ? ਤੇ ਕਹਿਣ ਨੂੰ ਸਟੋਨ ਆ, ਦੇਖ ਲਾ।
ਕਹਿਣ ਨੂੰ ਸਟੋਨ ਆ, ਦੇਖ ਲਓ।
ਸੱਚੀ ਗੱਲ ਆ ਯਾਰ, ਕਮਾਲ ਆ।
ਬੇਸ਼ਕੀਮਤੀ ਚੀਜ਼ਾਂ ਨੇ।
ਤੇ ਆ ਫ੍ਰੀ ਵੀ ਲਾਇਆ ਹੋਇਆ ਟੇਬਲ ਇੱਕ, ਕਹਿੰਦੇ ਫ੍ਰੀ ਲੈ ਜਾਓ ਚੱਕ ਕੇ, ਕਿਉਂਕਿ ਇੱਥੇ ਤਾਂ ਜੇ ਕੋਈ ਕਬਾੜ ਵੀ ਦੇਣਾ ਤਾਂ ਉਹਦੇ ਨਾਲ ਸਮਾਨ ਵੀ ਦੇਣਾ ਪੈਂਦਾ, ਨਾਲ ਨਾਲ ਪੈਸੇ ਵੀ ਦੇਣੇ ਪੈਂਦੇ ਆ, ਹੈ। ਤੇ ਚੱਲਦੇ ਆ ਇੱਧਰ, ਕੱਪੜਿਆਂ ਵਾਲਾ ਸਮਾਨ ਆ ਗਿਆ, ਲੈ ਲਹਿੰਗੇ, ਲੇਡੀਜ਼ ਦਾ ਸਮਾਨ, ਕੱਪੜੇ।
ਯਾਰ ਆਹ ਤਾਂ ਮੇਲੇ ਵਾਲਾ ਹੀ ਮਾਹੌਲ ਬਣਿਆ ਪਿਆ ਇੱਥੇ ਤਾਂ। ਹੈਂ, ਆਹ ਪਰਸ ਲੈ, ਪਰਸ ਵਗੈਰਾ ਨੇ ਕਾਫੀ। ਤੇ ਯਾਰ ਕਾਫੀ ਲੰਬੀ ਮਾਰਕੀਟ ਆ, ਜੇ ਮੁੱਕਦੀ ਨਹੀਂ ਹੈਗੀ। ਹੈਂ, ਲੈ ਬੱਚਿਆਂ ਦੀਆਂ ਬਿੱਲੀਆਂ ਜੀਆਂ ਲੈ, ਨਿੱਕ ਨਿੱਕੀਆਂ ਬਿੱਲੀਆਂ ਲੈ, ਐਵੇਂ ਸ਼ੋਅ ਤੇ 4-4 ਡਾਲਰ ਦੀ ਲੈ। ਦੇਖ ਲੈ ਕਿੱਦਾਂ ਕਿੱਦਾਂ ਦੀਆਂ ਚੀਜ਼, ਕਿੱਦਾਂ ਕਿੱਦਾਂ ਦੀਆਂ ਚੀਜ਼।
Video why? What the reason you recording here? Ah, you wanna put a YouTube?
Yeah, so yeah, decoration the yes.
You'll be famous one day. Don't touch that one. These are real plants. Unless you're buying.
ਤੇ 15-15 ਡਾਲਰ ਦੇ ਸਾਰੇ ਨਾ, 22 ਡਾਲਰ ਦਾ ਲੱਗਾ ਹੋਇਆ। ਤੇ ਕਾਫੀ ਡੈਕੋਰੇਸ਼ਨ ਦਾ ਸਮਾਨ ਆ। ਤੇ ਬਾਕੀ ਇੱਧਰ ਟੂਲ ਵਗੈਰਾ, ਬਸ ਟੂਲ ਵਗੈਰਾ ਜ਼ਿਆਦਾ ਆਪਾਂ ਨੂੰ ਦੇਖਣ ਚ ਹਰਸ਼ ਮਿਲ ਰਿਹਾ ਨਾ।
ਕੰਸਟਰਕਸ਼ਨ ਦਾ ਸਮਾਨ ਜ਼ਿਆਦਾ।
ਹਾਂ, ਮਤਲਬ ਚਾਬੀਆਂ ਆਪਾਂ ਨੇ। ਆਹ ਸੱਬਲ ਦੇਖੋ ਓਏ,
ਅੱਛਾ,
ਸੱਬਲ ਕਮਾਲ ਦੀ ਆ ਯਾਰ ਇਹ। ਬਾਕੀ ਐਲਨ ਕੀਆਂ ਵਗੈਰਾ, ਟੂਲ ਵਗੈਰਾ, ਚਾਬੀਆਂ ਆਪਾਂ ਨੇ ਜੋ ਵੀ ਆ। ਆਹ ਲੱਕੜ ਵਾਲਿਆਂ ਦਾ ਸਮਾਨ ਆ ਗਿਆ ਸਾਫ ਤੇ ਟੂਲ ਕਿੱਟ ਵਗੈਰਾ। ਤੇ ਬਾਕੀ ਸਾਹ ਵਗੈਰਾ, ਟੂਲ ਕਿੱਟ ਜੋ ਵੀ ਆ, ਕੰਸਟਰਕਸ਼ਨ ਦੇ ਹੀ ਆ 80%।
ਮੋਸਟਲੀ ਕੰਸਟਰਕਸ਼ਨ ਦਾ ਹੀ ਸਮਾਨ।
ਹਾਂ, ਮੀਟਰ ਵਗੈਰਾ, ਚਾਬੀਆਂ ਪਾਨੇ ਜੋ ਵੀ ਆ।
ਬਾਕੀ ਜ਼ਿਆਦਾ ਸਾਡੇ ਪੰਜਾਬੀ ਪੰਜਾਬੀ ਵੀ ਆਉਂਦੇ ਰਹਿੰਦੇ ਆ ਨਾ ਕੰਸਟਰਕਸ਼ਨ ਦੇ।
ਆਪਣੇ ਬੰਦੇ ਆ ਜਿਹੜੇ ਹਨਾ, ਉਹ ਜ਼ਿਆਦਾ ਕੰਸਟਰਕਸ਼ਨ ਦਾ ਕੰਮ ਕਰਦੇ ਆ, ਕਿਉਂਕਿ ਤੈਨੂੰ ਪਤਾ ਪੈਸੇ ਵੀ ਇਹਦੇ ਵਿੱਚ ਜ਼ਿਆਦਾ ਆ।
ਇਹਦੇ 'ਚ ਜ਼ਿਆਦਾ
ਹੁਣ ਜਿਹੜਾ ਬੰਦਾ ਹੁਣ ਆਫਿਸ ਬੈਠਾ, ਉਹਦੇ ਨਾਲੋਂ 10 ਗੁਣਾ ਜ਼ਿਆਦਾ ਤਾਂ ਇਹ ਕਮਾ ਲੈਂਦੇ ਆ ਨਾ।
ਇਹ ਕਮਾ ਲੈਂਦੇ ਆ ਜੀ।
ਲੋਕ ਚਾਹੇ ਦੇਣ ਚਾਹੇ ਨਾ ਦੇਣ, ਹਨਾ। ਹਾਂ,
ਹਾਂ,
ਤੇ ਆਹ ਕਿਆ ਚੀਜ਼ ਆ? ਪਿੰਜਰਾ ਜਿਹਾ ਲੈ।
ਮਾਲਮਾ ਜੀ ਨਾਲ ਮਾਣਾ ਜੀ,
ਹੈਂ, ਲੈ ਆਹ ਐਵੇਂ ਉਦਾਂ ਹੀ ਲੋਗੋ ਜਿਹਾ। ਕੀ ਕੀ ਸਮਾਨ ਆ ਯਾਰ, ਤਰ੍ਹਾਂ ਤਰ੍ਹਾਂ ਦਾ ਸਮਾਨ ਜਿਹੜਾ ਕਦੇ ਬੰਦਾ ਦੇਖ ਲਾ ਹਰਸ਼ ਸੋਚ ਵੀ ਨਹੀਂ ਸਕਦਾ, ਉਹ ਸਮਾਨ ਰੱਖੀ ਫਿਰਦੇ ਆ।
ਜਿਹਦੇ ਬਾਰੇ ਪਤਾ ਹੀ ਨਹੀਂ ਹੈ।
ਹੈਂ, ਟੋਪੀਆਂ ਵਗੈਰਾ ਲੈ, ਲੇਡੀਜ਼ ਦਾ ਸਮਾਨ ਆਹ, ਤੇ ਨੰਬਰ ਪਲੇਟਾਂ ਵਗੈਰਾ।
ਇਹ ਤਾਂ ਪੰਜਾਬ ਵਾਲੀ ਫੀਲਿੰਗ ਆਈ ਜਾਂਦੀ ਹੈ ਇੱਥੇ।
ਹੈਂ, ਜਿੱਦਾਂ ਸਟਾਲ ਲੱਗੇ ਹੋਏ ਆ ਯਾਰ, ਹਨਾ। ਤੇ ਬਾਕੀ ਆਹ ਗਿਟਾਰ ਰੱਖੀ ਫਿਰਦੇ ਲੈ। ਆਹ ਮੱਛੀਆਂ ਫੜਨ ਦਾ ਸਮਾਨ ਆ ਲੈ, ਜੇ ਮੱਛੀਆਂ ਮੁੱਛੀਆਂ ਫੜਨੀਆਂ ਆਪਾਂ, ਹਨਾ। ਸਾਈਕਲ ਵਗੈਰਾ ਨੇ, ਸਾਈਕਲ ਲੱਗਾ ਲੈ, 100-150 ਡਾਲਰ ਦਾ ਸਾਈਕਲ, 8-10 ਹਜ਼ਾਰ ਦਾ ਇੰਡੀਆ ਦਾ। ਤੇ ਬਾਕੀ ਇੱਧਰ ਆਹ ਵੀ ਸਾਈਕਲ ਆ। ਸਾਈਕਲ ਦੇਖ ਕਿਹੋ ਜਿਹਾ, ਰੰਗ ਦੇਖ ਕਿਹੋ ਜਿਹਾ ਹੈਂ। ਤੇ ਬਾਕੀ ਇੱਧਰ ਆ ਲੱਕੜ ਦੇ ਆਰਟ ਵਗੈਰਾ ਨੇ ਲੈ।
ਆਪਣਾ ਲੱਕੜ ਦਾ ਆਰਟ ਦੇਖ, ਆਹ ਚੀਜ਼ ਦੇਖ ਕੀ ਚੀਜ਼ ਬਣਾਈ ਵਾ। ਇਹ ਤਾਂ ਐਵੇਂ ਲੱਗਦਾ ਯਾਰ ਜਿਵੇਂ ਹਰਸ਼ ਟੂਣਾ ਟਾਣਾ ਕਰਨ ਦਾ ਜੁਗਾੜ ਹੁੰਦਾ ਨਾ, ਹਨਾ?
ਸੇਮ ਉਵੇਂ ਹੀ ਲੱਗਦਾ ਜੀ।
ਹੈਂ, ਜਦੋਂ ਟੂਣਿਆਂ ਦਾ ਸਮਾਨ ਜਿਹਾ ਹੁੰਦਾ, ਐਵੇਂ ਫਿਲਮਾਂ 'ਚ ਦੇਖਦੇ ਹੁੰਦੇ ਸੀ ਗੁੱਡੀਆਂ ਜਿਹੀਆਂ ਨਾ। ਦੇਖ ਲਓ ਲੈ। ਚਲੋ ਅੱਗੇ ਚੱਲਦੇ ਹਾਂ ਹੁਣ ਆਪਾਂ। ਤੇ ਟੂਲ, ਸੰਗਲ ਵੱਡੇ ਵੱਡੇ ਲੈ, ਉਹ ਟੈਲੀਫੋਨ ਆ ਗਿਆ ਲੈ, ਟੈਲੀਫੋਨ ਤੇ ਲਾਲਟਨਾਂ ਲੈ। ਕਹਿੰਦੇ ਆ ਕਿਸੇ ਟਾਈਮ ਆ ਵੀ ਹੈਡਸੈਟ ਹੁੰਦੇ ਸੀ ਫੋਨ ਕਿਸੇ ਟਾਈਮ, ਦੇਖ ਲੈ ਇਹਦਾ ਜ਼ਮਾਨਾ ਸੀਗਾ ਤੇ ਪਿੰਡ ਦੇ ਵਿੱਚ ਇੱਕ ਹੁੰਦਾ ਸੀਗਾ, ਹੈਂ, ਉਹਦੇ ਤੇ ਦੇਖ ਲੈ ਸਾਰਾ ਪਿੰਡ ਫੋਨ ਸੁਣਨ ਆਉਂਦਾ ਹੁੰਦਾ ਸੀ।
ਸਹੀ ਗੱਲ ਜੀ, ਤੇ ਸਾਰੇ ਜਾਣੇ।
ਦੇਖ ਲੈ ਕਿੱਥੇ ਗਏ, ਕਾਫੀ ਟਾਈਮ ਬਾਅਦ ਦੇਖਿਆ ਨਾ ਫੋਨ ਇਹ ਘੁੰਮਣ ਵਾਲਾ ਤਾਂ ਖਾਸ ਕਰਕੇ। ਲਾਲਟਨਾਂ ਬਸ ਦੇਖੀ ਦੇਖੀ। ਤੇ ਬਾਕੀ ਆ ਮੱਛੀਆਂ ਫੜਨ ਦਾ ਸਮਾਨ ਆ। ਤੇ ਚੱਲਦੇ ਆ ਆਪਾਂ ਅੱਗੇ। ਤੇ ਆਹ ਯਾਰ ਕੀ ਚੀਜ਼ ਆ, ਆਹ ਕੀ ਚੀਜ਼ ਆ?
ਕਵਰ ਜਿਹੇ ਨੇ ਇਹ ਸਾਈਡ।
ਇਹ ਕਮਾਲ ਦੇ ਮਾਸਕ ਨੇ ਇਹ, ਜਿਹੜੇ ਮਤਲਬ ਜੇ ਕਿ ਹੈਲੋਵੀਨ ਮਾਸਕ ਨੇ, ਜੇ ਮੰਨ ਲਓ ਕਿਸੇ ਨੂੰ
ਹੈਲੋਵੀਨ ਤੇ Halloween mask.
Halloween.
Very cheap prices.
So what is the price?
Different prices. Cheap prices. Show me what you like and I'll give you a good deal.
Okay. So ਇਹ ਸਾਰੇ ਹੈਲੋਵੀਨ ਦੇ ਮਾਸਕ ਆ, ਇੱਕ ਤਿਉਹਾਰ ਆਉਂਦਾ ਇਹਨਾਂ ਹੈਲੋਵੀਨ ਦਾ ਤੇ
Halloween.
31 October ਨੂੰ ਹੈ ਨਾ ਜੀ?
31 October.
You need something for Halloween.
ਯਾ, ਤੇ ਬਾਕੀ ਇਹ ਵੱਖ-ਵੱਖ ਜੋ ਵੀ ਇਹਨਾਂ ਦਾ ਭੂਤ ਪ੍ਰੇਤ ਜਿਹਾ ਤੇ ਪਾ ਕੇ ਬੁੱਤ ਜਿਹਾ ਘੁੰਮਦੇ ਆ ਤੇ ਸਾਰੇ ਜਣੇ ਭੂਤ ਬਣੇ ਹੁੰਦੇ ਆ। ਤੇ ਉਹਦਾ ਸਮਾਨ ਆ ਸਾਰਾ ਜੋ ਵੀ ਆ, ਮਾਸਕ ਲਾ ਕੇ ਆਪਣਾ ਫਨ ਕਰ ਸਕਦੇ ਆ। ਤੇ ਕਮਾਲ ਦੀਆਂ ਯਾਰ ਚੀਜ਼ਾਂ, ਆਹ ਚੀਜ਼ਾਂ ਨਹੀਂ ਦੇਖੀਆਂ ਅਰਸ਼ ਪਹਿਲਾਂ ਕਦੇ, ਹੈਂ?
ਵਾਲੀਆਂ ਕਮਾਲ ਦੀਆਂ।
ਕਮਾਲ ਦੀਆਂ ਚੀਜ਼ਾਂ ਯਾਰ। ਤੇ ਬਾਕੀ ਆਪਾਂ ਚੱਲਦੇ ਹਾਂ ਅੱਗੇ। ਤੇ ਹਰੇਕ ਬੰਦਾ ਦੇਖ ਲਾ ਆਪਦਾ ਆਪਦਾ ਸਟਾਲ ਲਾਈ ਬੈਠਾ, ਦੇਖ ਲਾ, ਹੈਂ, ਕਿ ਚਾਹੇ ਛੋਟਾ ਜਾਂ ਕਿਸੇ ਦੀ ਛੋਟੀ ਆ, ਕਿਸੇ ਦੀ ਵੱਡੀ ਦੁਕਾਨ ਆ, ਹਨਾ? ਜਿੰਨਾ ਜਿੰਨਾ ਉਹਨਾਂ ਤੋਂ ਸਮਾਨ ਹੈਗਾ ਪੁਰਾਣਾ, ਓਨਾ ਆਪਣਾ ਉਹ ਕਰੀ ਜਾਂਦੇ, ਸੈਟਿੰਗ ਕਰੀ ਜਾਂਦੇ ਆ, ਹਨਾ? ਤੇ ਬਾਕੀ ਇੱਧਰ ਵਾ ਟੂਲ ਵਗੈਰਾ ਨੇ, ਆਹ ਪਤਾ ਨਹੀਂ ਕੀ ਕੀ ਆ, ਸਾਡੇ ਵੱਸ ਤੋਂ ਬਾਹਰ ਹੈਗਾ, ਅੱਧਿਆਂ ਦਾ ਨਾਮ ਹੀ ਨਹੀਂ ਪਤਾ ਸਾਨੂੰ ਤਾਂ, ਹਨਾ? ਤੇ ਆ ਜਾਓ ਅੱਗੇ ਆਪਾਂ ਚੱਲਦੇ ਆ ਉੱਧਰ। ਤੇ ਆਹ ਇੱਕ ਛੋਟਾ ਜਿਹਾ ਇੱਕ ਸਟਾਲ ਲਾਈ ਫਿਰਦਾ ਐਵੇਂ ਹੀ ਲੈ, ਪ੍ਰੈਸ, ਘੱਟੋ ਘੱਟ 100 ਸਾਲ ਪੁਰਾਣੀ ਪ੍ਰੈਸ ਲੈ, ਕਮਾਲ ਦੀ ਯਾਰ ਪ੍ਰੈਸ ਆਹ। ਕਿਸੇ ਟਾਈਮ ਦੇਖ ਲਾ ਇਦਾਂ ਦੀਆਂ ਪ੍ਰੈਸਾਂ ਹੋਇਆ ਕਰਦੀਆਂ ਸਨ, ਹਨਾ? ਤੇ ਆਹ ਆਪਣੇ ਅੱਗੇ ਰਿਕਾਰਡ ਯਾਰ, ਇਹ ਕਿੰਨੇ ਸਾਲ ਪਹਿਲਾਂ ਚੱਲ ਕੇ ਬੰਦ ਹੋ ਗਏ ਆ, ਹਾਂ। ਰਿਕਾਰਡ ਵਾ ਜਿਹੜੇ ਆਪਣੇ ਮਿਊਜ਼ਿਕ ਵਗੈਰਾ ਇਹਨਾਂ ਦੇ ਵਿੱਚ ਫੀਡ ਹੋ ਜਾਂਦਾ ਸੀਗਾ। ਦੇਖ ਲੈ ਇਹ ਹਜੇ ਵੀ ਵਿਕਦੇ ਆ ਯਾਰ, ਦੇਖ ਲੈ ਰਿਕਾਰਡ ਆਪਣੇ ਪਹਿਲਾਂ ਚਮਕੀਲੇ ਵਗੈਰਾ ਦੇ ਇਹੀ ਰਿਲੀਜ਼ ਹੁੰਦੇ ਸਨ ਉਦੋਂ ਉਸ ਸਮੇਂ।
ਹੂੰ ਹੂੰ ਹੂੰ।
ਤੇ ਅੱਜ ਇਹ ਦੇਖ ਲੈ, ਇਹ ਅੱਜ ਵੀ ਦੇਖ ਲੈ ਸਾਂਭ ਕੇ ਰੱਖੀ ਬੈਠੇ ਆ, ਦੇਖ ਲੈ, ਹਨਾ, ਰਿਕਾਰਡ। ਤੇ ਆ ਜਾਓ ਆਪਾਂ ਹੁਣ ਚੱਲਦੇ ਹਾਂ ਅੱਗੇ ਤੋਂ ਅੱਗੇ। ਤੇ ਬਾਕੀ ਇੱਧਰ ਆਹ ਪੁਰਾਣਾ ਆਰਟ ਦਾ ਸਮਾਨ ਆ ਗਿਆ।
ਤੇ ਆ ਜਿਵੇਂ ਉੱਲੂ ਵਗੈਰਾ ਨੇ, ਕਮਾਲ ਦੀਆਂ ਯਾਰ ਚੀਜ਼ਾਂ ਆ ਤਾਂ। ਬੁੱਢਾ ਦੀ ਗ੍ਰੇਟ। ਤੇ ਦੇਖ ਲਾ ਕਿੰਨਾ ਯਾਰ ਇਹ ਤੇ ਕਲਾਕਾਰੀ ਦੇਖ ਤੂੰ ਇਹ ਤੇ ਕਿੰਨੀ ਕੀਤੀ ਹੋਈ ਹੈ, ਹਨਾ? ਯਾ ਤੇ ਆਜੋ ਆਪਾਂ ਚੱਲਦੇ ਆਂ ਇੱਥੇ। ਇਹ ਮਾਰਕੀਟ ਤਾਂ ਕਾਫੀ ਵੱਡੀ ਲੱਗਦੀ ਆ। ਤੇ ਇੱਧਰ ਅੰਕਲ ਜੀ ਲੈ ਕੇ ਆ ਰਹੇ ਨੇ ਜੁੱਤੀਆਂ। ਹਾਂਜੀ, ਤੇ ਕਾਫੀ ਇੱਧਰ ਆ ਰੀਲਾਂ ਵਗੈਰਾ ਦੇਖ ਲਾ, ਉਹੀ ਸੀਡੀਆਂ ਵਗੈਰਾ ਦੇਖ ਲਾ।
ਸੀਡੀਆਂ ਵਗੈਰਾ ਮੋਸਟਲੀ ਪੁਰਾਣੀਆਂ ਕੀਤੀਆਂ ਹੋਈਆਂ ਨਾ।
ਹਾਂ, ਇਹ ਵੀ ਇਹਦੇ ਵੀ ਕਾਫੀ ਸਟੋਰ ਲਾਏ ਹੋਏ ਆ ਇਹਨਾਂ ਨੇ, ਹਨਾ?
ਹਰੇਕ ਸ਼ਾਪ 'ਤੇ ਇਹੀ ਆ।
ਸੀਡੀਆਂ ਤੇ VCR ਵਾਲੀਆਂ, ਹਨਾ? ਦੇਖ ਲਾ VCR ਕਿੱਥੇ ਗਏ, ਅੱਜ ਤੱਕ ਮੈਨੂੰ ਲੱਗਦਾ ਹੁਣ ਦੇਖਿਆ ਨਹੀਂ ਕਦੇ ਨਾ VCR।
ਹੁਣ ਕਿੱਥੇ ਜੀ, ਹੁਣ ਰਿਵਾਜ ਗਿਆ ਹੁਣ।
ਹਾਂ, ਦੂਰਬੀਨ ਵਗੈਰਾ ਰੱਖੀ ਬੈਠੇ ਆ, ਜੋ ਵੀ ਪੁਰਾਣਾ ਸਮਾਨ ਇਹਨਾਂ ਕੋਲ ਹੈਗਾ। ਤੇ ਚਲੋ ਆਜੋ ਆਪਾਂ ਚੱਲਦੇ ਹਾਂ ਅੱਗੇ। ਤੇ ਉੱਧਰ ਤੇ ਆਹ ਇੱਕ ਕੋਈ ਛੋਟੀ ਜਿਹੀ ਦੁਕਾਨ ਲਾਈ ਬੈਠਾ, ਹਨਾ?
ਹੂੰ।
ਇਹਦੇ ਕੋਲ ਕਾਫੀ ਕੁਛ ਆ, ਹਨਾ? ਤੇ ਆਜੋ ਤੇ ਲੈ ਆਈਫਲ ਟਾਵਰ ਵਗੈਰਾ ਛੋਟੇ ਛੋਟੇ ਘਰਾਂ 'ਚ ਸਜਾਉਣ ਲਈ, ਹਨਾ? ਤੇ ਆਹ ਕੱਲੀ ਦੁਕਾਨ ਉਹੀ ਸੀੜੀਆਂ ਦੀ ਆ, ਦੇਖ ਲਾ।
ਇਕੱਲੀ ਸੀਡੀਆਂ ਦੀ ਆ, ਹਰੇਕ ਤਰ੍ਹਾਂ ਦੀ ਸੀਡੀ ਆ।
ਹਾਂ ਯਾਰ, ਇਹ ਵੀ ਕੋਈ ਸੁਣਦਾ ਹੋਊਗਾ ਨਾ, ਦੇਖ ਲਾ 5-5 ਡਾਲਰ ਦੀ ਸੀਡੀ ਲੈ, ਇਹ ਬਣ ਗਈ ਇੰਡੀਆ ਦੇ 500-600 ਰੁਪਏ ਦੀ ਇੱਕ ਸੀਡੀ ਆ, ਦੇਖ ਲਾ। ਜੇ ਮੰਨ ਲਓ ਇਹ ਚੀਜ਼ ਲੈਣੀ ਹੋਵੇ ਕਿੱਥੇ ਮਿਲਦੀ ਆ?
ਕਿੱਥੇ ਮਿਲਦੀ ਹੈ ਜੀ?
ਹੈਂ, ਜੇ ਬੰਦੇ ਨੇ ਕਹਿਣਾ ਬਾਈ ਆਹੀ ਸੀਡੀ ਲੈਣੀ ਆ, ਕਹਿਣਾ ਹਨਾ ਅੱਜ ਕੱਲ੍ਹ ਤਾਂ ਇਹ ਬੰਦ ਹੋ ਗਈਆਂ ਨਵੀਆਂ, ਹਨਾ?
ਚੰਗਾ ਸਟਾਕ ਸਾਂਭੀ ਫਿਰਦੇ।
ਚੰਗਾ ਸਟਾਕ ਸਾਂਭੀ ਫਿਰਦੇ ਆ, ਦੇਖ ਲਾ, ਹਨਾ? ਤੇ ਬਾਕੀ ਇੱਧਰ ਦੂਜੇ ਸਟੂਲ ਵਗੈਰਾ ਨੇ ਕਾਫੀ, ਜ਼ਿਆਦਾਤਰ ਤਾਂ ਟੂਲ ਹੀ ਦਿਖ ਰਹੇ ਨੇ, ਹਨਾ?
ਹਰੇਕ ਤਰ੍ਹਾਂ ਦਾ ਟੂਲ ਅਵੇਲੇਬਲ ਹੈ।
ਹਰ ਪਾਸੇ ਜਾਈਦਾ ਟੂਲਾਂ ਦਾ ਜ਼ਿਕਰ ਤਾਂ ਹੋ ਹੀ ਜਾਂਦਾ ਸਾਰੇ ਪਾਸੇ। ਤੇ ਬਾਕੀ ਐਲਐਨਕੀਆਂ ਵਗੈਰਾ, ਫੋਟੋ ਵਗੈਰਾ, ਹਨਾ, ਜੋ ਵੀ ਹੈ, ਚੈਨ ਕੁੱਪੀਆਂ ਰੱਖੀ ਫਿਰਦੇ ਲੈ, ਹਨਾ? ਯਾਰ ਕਮਾਲ ਅੰਤਾਂ ਦਾ ਸਮਾਨ ਆ, ਜੇ ਮੰਨ ਲਓ ਬੰਦੇ ਨੇ ਖਰੀਦਣਾ ਹੋਵੇ ਤਾਂ ਦੇਖ ਲਾ, ਰੱਖੂ ਕਿੱਥੇ ਪਹਿਲਾਂ ਤਾਂ ਇੰਨਾ ਸਮਾਨ ਹੈ। ਤੇ ਠੀਕ ਆ ਜੀ, ਤੇ ਬਸ ਸਾਰੀ ਮਾਰਕੀਟ ਕੰਪਲੀਟ ਹੋ ਗਈ ਆ। ਤੇ ਧੰਨਵਾਦ ਤੁਹਾਡਾ ਜੀ, ਮਿਲਦੇ ਆ ਜੀ ਅਗਲੀ ਵੀਡੀਓ ਦੇ ਵਿੱਚ ਦੁਬਾਰਾ ਫਿਰ ਨਵਾਂ ਵਿਸ਼ਾ ਲੈ ਕੇ। ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।